ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਮੈਂ ਤੁਹਾਡਾ ਆਪਣਾ ਡਾਕਟਰ Rai Singh, ਬਤੌਰ ਬਾਇਓ ਲੈਕਚਰਾਰ ਵਜੋਂ ਸੇਵਾਵਾਂ ਨਿਭਾ ਰਿਹਾ ਸੰਗਤ ਸਾਹਿਬ ਭਾਈ ਫੇਰੂ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਫਰੀਦਕੋਟ ਵਿਖੇ। ਇੱਕ science ਦਾ ਵਿਦਿਆਰਥੀ ਹੋਣ ਦੇ ਨਾਤੇ ਮੈਂ ਅੱਜ ਸੋਚਿਆ ਕਿ ਦਰਸ਼ਕਾਂ ਨਾਲ ਇੱਕ ਖਾਸ ਵਿਚਾਰ ਕੀਤੀ ਜਾਵੇ, ਕਿਉਂਕਿ science ਜਾਂ ਵਿਗਿਆਨ ਸਾਰੇ ਸਕੂਲਾਂ ਵਿੱਚ ਪੜ੍ਹਾਈ ਜਾਂਦੀ ਹੈ। ਛੇਵੀਂ ਸੱਤਵੀਂ ਤੋਂ ਇਹਨੂੰ ਇੱਕ ਵੱਖਰਾ ਵਿਸ਼ਾ ਜਿਹੜਾ ਘੋਸ਼ਿਤ ਕਰ ਦਿੱਤਾ ਜਾਂਦਾ, ਜਿਹਦੇ ਵਿੱਚ ਦਿਨੋਂ ਦਿਨ ਹਰੇਕ ਜਮਾਤ ਦੇ ਅਨੁਸਾਰ ਇਹਦਾ ਜਿਹੜਾ ਪੱਧਰ ਹੈ ਉਹ ਵੱਧਦਾ ਜਾਂਦਾ। ਤਾਂ science ਜਦੋਂ ਅੱਠਵੀਂ, ਨੌਵੀਂ, ਦਸਵੀਂ ਦੇ ਵਿੱਚ ਕਰਵਾਈ ਜਾਂਦੀ ਹੈ, ਉਸ ਤੋਂ ਬਾਅਦ ਗਿਆਰ੍ਹਵੀਂ ਬਾਰ੍ਹਵੀਂ ਵਿੱਚ ਬੱਚੇ ਜਿਹੜੇ ਆ ਆਪਦੇ ਸ਼ੌਂਕ ਅਨੁਸਾਰ ਵਿਸ਼ਾ ਚੁਣਦੇ ਆ, ਮੈਡੀਕਲ ਰੱਖਦੇ ਆ ਜਾਂ ਨੋਨ ਮੈਡੀਕਲ ਰੱਖਦੇ ਆ। ਤਾਂ ਮੈਂ ਉਹਨਾਂ ਦੀ ਸਮੱਸਿਆ ਨੂੰ ਸਮਝਦੇ ਹੋਏ ਅੱਜ ਇਹ ਗੱਲ ਕਰਨ ਬਾਰੇ ਸੋਚਿਆ। ਵਿਗਿਆਨ, science ਸਰਕਾਰੀ ਸਕੂਲਾਂ ਵਿੱਚ ਪਹਿਲਾਂ ਪੰਜਾਬੀ ਮਾਧਿਅਮ ਵਿੱਚ ਹੀ ਪੜ੍ਹਾਇਆ ਜਾਂਦਾ ਸੀ, ਪਰ ਹੁਣ ਕੁਝ ਸਮੇਂ ਤੋਂ ਇਹ ਅੰਗਰੇਜ਼ੀ ਮਾਧਿਅਮ ਵਿੱਚ ਵੀ ਪੜ੍ਹਾਇਆ ਪੜ੍ਹਾਇਆ ਜਾ ਰਿਹਾ। ਮੈਂ ਖੁਦ ਪੰਜਾਬੀ ਮੀਡੀਅਮ ਵਿੱਚ ਦਸਵੀਂ ਤੱਕ science, ਮੈਥ ਅਤੇ ਜਿਹਨੂੰ ਆਪਾਂ ਸਮਾਜਿਕ ਸਿੱਖਿਆ ਵੀ ਕਹਿੰਦੇ, ਉਹ ਪੰਜਾਬੀ 'ਚ ਪੜ੍ਹੇ। ਜਦੋਂ ਇਹ ਖਾਸ ਕਰ ਪਿੰਡਾਂ ਵਾਲੇ ਵਿਦਿਆਰਥੀਆਂ ਨੂੰ ਬਹੁਤ ਮੁਸ਼ਕਲ ਆਉਂਦੀ ਹੈ, ਜਦੋਂ ਅਚਾਨਕ ਉਹ ਗਿਆਰ੍ਹਵੀਂ ਅਤੇ ਬਾਰ੍ਹਵੀਂ ਵਿੱਚ ਮੈਡੀਕਲ ਜਾਂ ਨੋਨ ਮੈਡੀਕਲ ਰੱਖ ਲੈਂਦੇ ਆ, ਕਿਉਂਕਿ ਉਹਨਾਂ ਨੇ ਦਸਵੀਂ ਤੱਕ ਉਹ ਜਿਹੜੀ science ਜਾਂ ਵਿਗਿਆਨ ਹੁੰਦਾ ਉਹ ਪੰਜਾਬੀ ਵਿੱਚ ਪੜ੍ਹਿਆ ਹੁੰਦਾ। ਸੋ ਮੈਂ ਦਰਸ਼ਕਾਂ ਨੂੰ ਇਹ ਵੀ ਬੇਨਤੀ ਕਰਾਂ ਕਿ ਜੇਕਰ ਕੋਈ ਸਵਾਲ ਹੋਵੇ ਤਾਂ ਮੇਰੇ ਤੋਂ ਸਵਾਲ ਵੀ ਤੁਸੀਂ ਪੁੱਛ ਸਕਦੇ ਆ, ਮੈਂ ਕੋਸ਼ਿਸ਼ ਕਰਾਂਗਾ ਤੁਹਾਡੇ ਜਵਾਬ ਦੇਣ ਦੀ। ਤੋ ਇਸ ਕਰਕੇ science ਨੂੰ ਸਮਝਣ ਲਈ, ਸਮਝ ਨੂੰ science ਨੂੰ ਆਪਾਂ ਪੜ੍ਹਨਾ ਨਹੀਂ, science ਨੂੰ ਆਪਾਂ ਸਿੱਖਣਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ। ਜਿਸ ਤਰ੍ਹਾਂ ਆਪਾਂ ਮੋਟਰਸਾਈਕਲ ਚਲਾਉਂਦੇ ਹਾਂ, ਤਾਂ ਮੋਟਰਸਾਈਕਲ ਨੂੰ ਚਲਾਉਣ ਦਾ ਤਰੀਕਾ ਪਤਾ ਹੀ ਆਪਾਂ ਨੂੰ ਵੀ ਪਹਿਲਾਂ ਆਪਾਂ ਉਹਦਾ ਸਟੈਂਡ ਚੱਕ ਕੇ ਉਹਨੂੰ ਖੜ੍ਹਾ ਕਰਦੇ ਹਾਂ, ਫਿਰ ਉਹਦੀ ਕਿੱਕ ਮਾਰਦੇ ਹਾਂ ਜਾਂ ਸੈਲਫ ਕਰਦੇ ਹਾਂ, ਫਿਰ ਉਸ ਤੋਂ ਬਾਅਦ ਜਿਹੜਾ ਕੀ ਕਹਿ ਸਕਦੇ ਹਾਂ ਆਪਾਂ, ਸਟਾਰਟ ਹੋ ਜਾਂਦਾ ਮੋਟਰਸਾਈਕਲ, ਫਿਰ ਪਹਿਲਾ ਗੇਅਰ ਕਲੱਚ ਨੱਪ ਕੇ ਪਹਿਲਾ ਗੇਅਰ ਪਾਉਂਦੇ, ਫਿਰ ਉਹਨੂੰ ਤੋਰਦੇ ਹਾਂ। ਹੁਣ ਇਹ ਜਿਹੜਾ ਸਾਰਾ ਪ੍ਰੋਸੈਸ ਹੈ, ਮੋਟਰਸਾਈਕਲ ਤੁਰ ਪੈਂਦਾ, ਫਿਰ ਉਸ ਤੋਂ ਬਾਅਦ ਉਹਦਾ ਅੱਗੇ ਜਾ ਕੇ ਆਪਾਂ ਗੇਅਰ ਵੀ ਬਦਲਦੇ ਨੇ। ਮੈਂ ਇੱਕ ਨਿੱਕੀ ਜਿਹੀ ਉਦਾਹਰਨ ਪੇਸ਼ ਕਰ ਰਿਹਾ। ਜਦੋਂ ਅੱਗੇ ਮੋਟਰਸਾਈਕਲ ਤੁਰ ਪੈਂਦਾ ਤਾਂ ਆਪਾਂ ਵਾਰ-ਵਾਰ ਜਿਹੜੇ ਉਹਦੇ ਹੈ ਗੇਅਰ ਬਦਲਦੇ ਰਹਿੰਦੇ ਹਾਂ। ਇਹ ਆਪਾਂ ਕਿਸੇ ਵੀ ਕਿਤਾਬ 'ਚੋਂ ਨਹੀਂ ਪੜ੍ਹਿਆ ਵੀ ਉਹ ਮੋਟਰਸਾਈਕਲ ਕਿਵੇਂ ਸਟਾਰਟ ਕਰਨਾ ਹੈ, ਕਿਵੇਂ ਤੋਰਨਾ ਹੈ, ਕਿਵੇਂ ਚਲਾਉਣਾ ਹੈ। ਆਪਾਂ ਉਹਨੂੰ ਸਿੱਖਿਆ। ਆਪਣੇ ਸਾਹਮਣੇ ਆਪਣੇ ਮਾਤਾ ਪਿਤਾ ਮੋਟਰਸਾਈਕਲ ਚਲਾਉਂਦੇ ਸੀ, ਆਪਾਂ ਉਹਨੂੰ ਚਲਾਉਣਾ ਸਿੱਖ ਲਿਆ, ਪਰ ਆਪਾਂ ਕਿਸੇ ਕਿਤਾਬ 'ਚੋਂ ਨਹੀਂ ਪੜ੍ਹਿਆ ਵੀ ਮੋਟਰਸਾਈਕਲ ਕਿਵੇਂ ਚਲਾਉਣਾ ਹੈ। ਇਸੇ ਹੀ ਤਰ੍ਹਾਂ ਜਿਹੜੀ ਸਾਇੰਸ ਹੈ ਜਾਂ ਵਿਗਿਆਨ ਹੈ, ਉਹਨੂੰ ਪੜ੍ਹਿਆ ਜਾਂ ਯਾਦ ਕੀਤਾ ਨਹੀਂ ਜਾ ਸਕਦਾ, ਉਹਨੂੰ ਸਿੱਖਿਆ ਜਾ ਸਕਦਾ। ਆਪਾਂ ਰੋਟੀ ਖਾਣੀ ਸਿੱਖੀ ਸਾਰਿਆਂ ਨੇ, ਰੋਟੀ ਆਪਾਂ ਯਾਦ ਨਹੀਂ ਕੀਤੀ। ਜੇ ਆਪਾਂ ਰੋਟੀ ਖਾਣੀ ਯਾਦ ਕਰਦੇ ਹੁੰਦੇ ਤਾਂ ਮੈਨੂੰ ਲੱਗਦਾ ਵੀ ਆਪਾਂ ਨੂੰ ਇਹ ਹੀ ਨਹੀਂ ਪਤਾ ਹੋਣਾ ਸੀਗਾ ਵੀ ਰੋਟੀ ਦੀ ਬੁਰਕੀ ਤੋੜਨੀ ਕਿਵੇਂ ਹੈ, ਕਿਉਂਕਿ ਆਪਾਂ ਯਾਦ ਕੀਤਾ ਯਾਦ ਕੀਤਾ ਕੁਐਸਚਨ ਹਮੇਸ਼ਾ ਆਪਾਂ ਭੁੱਲ ਹੀ ਜਾਂਦੇ, ਚਾਹੇ ਕਿਸੇ ਉਮਰ ਦਾ ਹੋਵੇ ਵਿਅਕਤੀ। ਮੇਰੀ ਉਮਰ ਦਾ ਵਿਅਕਤੀ ਵੀ ਚਾਹੇ ਜਿੰਨਾ ਮਰਜ਼ੀ ਪੜ੍ਹਿਆ ਲਿਖਿਆ ਹੋਵੇ, ਪਰ ਉਹ ਭੁੱਲ ਜਾਂਦਾ। ਹੁਣ ਗੱਲ ਕਰਦੇ ਹਾਂ ਸਾਇੰਸ ਨੂੰ ਸਿੱਖਣ ਦੀ, ਸਿੱਖਿਆ ਕਿਵੇਂ ਜਾਵੇ। ਸਾਇੰਸ ਤਾਂ ਹੀ ਸਿੱਖੀ ਜਾ ਸਕਦੀ ਹੈ ਜੇਕਰ ਉਹਨਾਂ ਦਾ ਅਧਿਆਪਕ ਸਿਖਾਉਣਾ ਚਾਹੁੰਦਾ ਹੋਵੇ। ਮੈਂ ਇੱਥੇ ਕਹਿਣ ਵਿੱਚ ਕੋਈ ਗੁਸਤਾਖੀ ਨਹੀਂ ਸਮਝਾਂਗਾ, ਸਾਡੇ ਬਹੁਤ ਸਾਰੇ ਸਕੂਲਾਂ ਵਿੱਚ, ਖਾਸ ਕਰ ਪ੍ਰਾਈਵੇਟ ਸਕੂਲਾਂ ਵਿੱਚ ਸਾਇੰਸ ਵੱਲ ਕੋਈ ਖਾਸ ਧਿਆਨ ਨਹੀਂ ਦਿੱਤਾ ਜਾਂਦਾ। ਕੁਛ ਸਕੂਲ ਤਾਂ ਇਹੋ ਜਿਹੇ ਆ ਜਿੱਥੇ ਸਾਇੰਸ ਦੀ ਲੈਬ ਹੀ ਹੈ ਨਹੀਂ, ਪਰ ਵਿਦਿਆਰਥੀਆਂ ਤੋਂ ਫੀਸ ਸਾਇੰਸ ਦੀ ਲੈਬ ਦੀ ਲਈ ਜਾਂਦੀ ਹੈ, ਤਕੜੀਆਂ ਤਕੜੀਆਂ ਫੀਸਾਂ ਲਈਆਂ ਜਾਂਦੀਆਂ। ਅਤੇ ਕੁਛ ਸਕੂਲ ਅਜਿਹੇ ਆ ਜਿੱਥੇ ਲੈਬ ਹੈਗੀਆਂ, ਪਰ ਸਕੂਲ ਦੌੜੇ ਪਏ ਆ ਨੰਬਰਾਂ ਪਿੱਛੇ, ਵੀ ਨੰਬਰ ਆ ਜਾਣ, ਸਾਡਾ ਬੱਚਾ ਮੈਰਿਟ 'ਚ ਆ ਜੇ, ਸਾਡੇ ਬੱਚੇ ਦਾ ਨਾਮ ਲੱਗ ਜੇ, ਤਾਂ ਕਿ ਹੋਰ ਦਾਖਲੇ ਹੋ ਜਾਣ। ਇਸ ਕਰਕੇ ਸਾਇੰਸ ਦਾ ਜਿਹੜਾ ਸ਼ੌਂਕ ਹੈ ਉਹ ਤਾਂ ਵੀ ਘੱਟ ਗਿਆ। ਸਾਇੰਸ ਨੂੰ ਅਧਿਆਪਕ, ਸਾਇੰਸ ਅਧਿਆਪਕ ਤਾਂ ਹੀ ਪੜ੍ਹਾ ਸਕਦਾ ਜੇਕਰ ਉਹਨੂੰ ਸਕੂਲ ਦੀਆਂ ਹਦਾਇਤਾਂ ਇਹ ਹੋਣ ਕਿ ਇਹਨਾਂ ਨੂੰ ਸਿਖਾਇਆ ਜਾਵੇ, ਨੰਬਰ ਕੋਈ ਨਹੀਂ ਦੋ ਘੱਟ ਆ ਜਾਣਗੇ ਤਾਂ ਵੀ ਕੋਈ ਨਹੀਂ। ਤਾਂ ਕਰਕੇ ਆਪਣੇ ਸਕੂਲਾਂ ਦੇ ਵਿੱਚ ਜਿਹੜਾ ਸਾਇੰਸ ਦਾ ਰੁਝਾਨ ਘੱਟ ਗਿਆ। ਬਹੁਤ ਸਾਰੇ ਸਕੂਲ, ਖਾਸ ਕਰ ਮੈਂ ਕਹਾਂ ਕਿ ਜਿਸ ਤਰ੍ਹਾਂ ਪ੍ਰਾਈਵੇਟ ਸਕੂਲ ਹੈ, ਉਹਨਾਂ ਦੇ ਵਿੱਚ ਸਾਇੰਸ ਵਿਸ਼ੇ ਵੱਲ ਕੋਈ ਖਾਸ ਧਿਆਨ ਨਹੀਂ ਦਿੰਦੇ। ਕਈ ਵਾਰ ਉਹਨਾਂ ਨੂੰ ਸਾਇੰਸ ਦਾ ਅਧਿਆਪਕ ਹੀ ਨਹੀਂ ਮਿਲਦਾ। ਜੋ ਯੋਗ ਅਧਿਆਪਕ ਉਹਨਾਂ ਨੂੰ ਚਾਹੀਦਾ ਹੁੰਦਾ ਹੈ, ਉਹ ਉਹਨਾਂ ਨੂੰ ਅਧਿਆਪਕ ਸਾਇੰਸ ਦਾ ਨਹੀਂ ਮਿਲਦਾ।
ਕਿਉਂਕਿ ਪਹਿਲਾ ਕਾਰਨ ਤਾਂ ਇਹ ਕਿ ਪ੍ਰਾਈਵੇਟ ਸਕੂਲਾਂ ਵਿੱਚ ਤਨਖਾਹ ਘੱਟ ਦਿੱਤੀ ਜਾਂਦੀ ਹੈ। ਤਨਖਾਹ ਘੱਟ ਮਿਲਣ ਕਰਕੇ ਕੋਈ ਘੱਟ ਤਨਖਾਹ 'ਤੇ ਕੰਮ ਕਰਨਾ ਪਸੰਦ ਨਹੀਂ ਕਰਦਾ। ਇਸ ਕਰਕੇ ਕਈ ਵਾਰੀ ਉਹਨਾਂ ਨੂੰ ਯੋਗ ਅਧਿਆਪਕ ਨਹੀਂ ਮਿਲਦਾ, ਪਰ ਉੱਥੇ ਜਮਾਤਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੌਵੀਂ, ਦਸਵੀਂ ਜਾਂ ਗਿਆਰ੍ਹਵੀਂ, ਬਾਰ੍ਹਵੀਂ। ਇਹ ਵੀ ਇੱਕ ਵੱਡਾ ਕਾਰਨ ਹੈ ਕਿ ਬੱਚੇ ਜਿਹੜਾ ਸਾਇੰਸ ਨੂੰ ਯਾਦ ਕਰਦੇ ਆ, ਸਿੱਖਦੇ ਨਹੀਂ। ਫਿਰ ਕੁਛ ਪ੍ਰਾਈਵੇਟ ਸਕੂਲਾਂ ਦੇ ਵਿੱਚ ਇਹ ਵੀ ਕਿਹਾ, ਮੈਂ ਇਹ ਚੀਜ਼ਾਂ ਦੇਖੀਆਂ, ਮੈਂ ਕੋਈ ਫਿਲੋਸਫੀਕਲ ਗੱਲ ਨਹੀਂ ਕਰ ਰਿਹਾ, ਇਹ ਸਾਡੇ ਆਸ-ਪਾਸ ਵਾਪਰਦੀਆਂ। ਦਸਵੀਂ ਦਾ ਜਿਹੜਾ ਸਿਲੇਬਸ ਹੈ ਸਾਇੰਸ ਦਾ, ਉਹ ਨੌਵੀਂ ਵਿੱਚ ਹੀ ਕਰਵਾ ਦਿੱਤਾ ਜਾਂਦਾ। ਨੌਵੀਂ ਵਿੱਚ ਵੀ ਬੱਚਾ ਦਸਵੀਂ ਦੀ ਕਿਤਾਬ ਪੜ੍ਹਦਾ, ਦਸਵੀਂ ਵਿੱਚ ਵੀ ਦਸਵੀਂ ਦੀ ਕਿਤਾਬ ਪੜ੍ਹਦਾ। ਹੁਣ ਮਾਪਿਆਂ ਨੂੰ ਤਾਂ ਇਹ ਲਾਲਚ ਦਿੱਤਾ ਜਾਂਦਾ ਵੀ ਜਦੋਂ ਦੋ ਵਾਰ ਸਿਲੇਬਸ ਪੜ੍ਹ ਲਿਆ ਤੇ ਬੱਚਿਆਂ ਦੇ ਨੰਬਰ ਬਹੁਤ ਆਉਣਗੇ। ਸਕੂਲ ਨੂੰ ਇਹ ਲਾਲਚ ਹੁੰਦਾ ਵੀ ਬੱਚੇ ਨੇ ਦੋ ਵਾਰੀ ਕਿਤਾਬ ਪੜ੍ਹ ਲਈ, that means ਜਦੋਂ ਦੋ ਵਾਰ ਪੜ੍ਹ ਲਈ ਤਾਂ ਬਹੁਤ ਜ਼ਿਆਦਾ ਨੰਬਰ ਆਉਣਗੇ। ਪਰ ਅਸਲੀ ਨੁਕਸਾਨ ਉਸ ਬੱਚੇ ਦਾ ਹੋ ਜਾਂਦਾ, ਕਿਉਂਕਿ ਸਾਇੰਸ ਦਾ ਜਿਹੜਾ ਨੌਵੀਂ ਦਾ ਸਿਲੇਬਸ ਹੈ ਉਹ ਗਿਆਰ੍ਹਵੀਂ ਮੈਡੀਕਲ, ਨਾਨ ਮੈਡੀਕਲ ਵਿੱਚ ਆਉਣਾ ਹੀ ਆਉਣਾ। ਇਸ ਗੱਲ ਨੂੰ ਅੱਖੋਂ ਪਰੋਖੇ ਕਰਕੇ ਸਾਡੇ ਮਾਪਿਆਂ ਦਾ ਵੀ ਮੈਂ ਸਮਝਦਾ ਕਸੂਰ ਹੈ ਇਹਦੇ ਵਿੱਚ, ਇਕੱਲੇ ਕਿਸੇ ਪ੍ਰਾਈਵੇਟ ਅਦਾਰੇ ਦਾ ਕਸੂਰ ਨਹੀਂ ਗਾ, ਮਾਪਿਆਂ ਦਾ ਵੀ ਕਸੂਰ ਹੈ ਜੋ ਆਪਾਂ ਜਾ ਕੇ ਪੁੱਛਦੇ ਹੀ ਨਹੀਂ। ਤਾਂ ਸਾਡਾ ਵਿਦਿਆਰਥੀ ਸਿਰਫ ਜਿਹੜੀ ਸਾਇੰਸ ਆ ਉਹਨੂੰ ਯਾਦ ਕਰਨ 'ਤੇ ਹੀ ਜ਼ੋਰ ਦੇਈ ਜਾਂਦਾ, ਉਹਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦਾ। ਜਦੋਂ ਵਿਦਿਆਰਥੀ ਨੇ ਚੀਜ਼ ਸਮਝ ਲਈ ਤਾਂ ਉਹਦੀ ਮਰਜ਼ੀ ਨਾਲ ਹੀ ਉਹਦਾ ਉੱਤਰ ਲਿਖੂਗਾ। ਮਰਜ਼ੀ ਨਾਲ ਉੱਤਰ ਤਾਂ ਹੀ ਲਿਖ ਸਕਦਾ ਜੇ ਉਹਨੇ ਸਮਝਿਆ ਹੋਵੇ। ਇੱਕ ਤਾਂ ਇਹ ਕਾਰਨ ਹੈ ਕਿ ਉਹਨਾਂ ਨੂੰ ਵਿਸ਼ਾ ਸਮਝਾਇਆ ਨਹੀਂ ਜਾਂਦਾ। ਦੂਜਾ ਕਾਰਨ ਜੋ ਅੱਜ ਕੱਲ੍ਹ ਆਪਣੇ ਸਾਰਿਆਂ ਦਾ ਟਰੈਂਡ ਬਣਿਆ ਪਿਆ, ਅੰਗਰੇਜ਼ੀ ਬੋਲਣਾ। ਸਾਡੇ ਪਿੰਡਾਂ ਵਿੱਚ ਵੀ ਇਹ ਖਾਸ ਕਰਕੇ ਅਸੀਂ ਜਦੋਂ ਕੋਈ ਬੱਚਾ ਪ੍ਰਾਈਵੇਟ ਸਕੂਲ ਚ ਲਾਉਂਦੇ ਤਾਂ ਅਸੀਂ ਇਹ ਨਹੀਂ ਆਂਹਦੇ ਪ੍ਰਾਈਵੇਟ ਚ ਲਾਇਆ, ਅਸੀਂ ਕਹਿੰਦੇ ਅੰਗਰੇਜ਼ੀ ਸਕੂਲ ਚ ਲਾਇਆ, ਭਾਵੇਂ ਉੱਥੇ ਅੰਗਰੇਜ਼ੀ ਕੋਈ ਵੀ ਬੋਲਦਾ ਨਾ ਹੋਵੇ। ਤਾਂ ਉੱਥੇ ਜਦੋਂ ਬੱਚਾ ਜਾਂਦਾ, ਹੁਣ ਘਰੇ ਬੱਚੇ ਨੇ ਰੋਟੀ ਮੰਗਣੀ ਆ, ਪਾਣੀ ਮੰਗਣਾ, ਮੋਟਰਸਾਈਕਲ ਮੰਗਣਾ, ਪੈਨ ਮੰਗਣਾ, ਉਦੋਂ ਤਾਂ ਉਹਨੇ ਘਰੇ ਪੰਜਾਬੀ 'ਚ ਬੋਲਣਾ। ਉਹਦੀ ਮੰਮੀ ਨੇ ਜਾਂ ਉਹਦੇ ਫਾਦਰ ਨੇ ਕੋਈ ਚੀਜ਼ ਮੰਗਣੀ ਆ ਜਾਂ ਕਹਿਣੀ ਆ, ਪੰਜਾਬੀ 'ਚ ਕਹਿਣੀ ਆ। ਸਕੂਲ 'ਚ ਜਾ ਕੇ ਬੱਚਾ ਅੰਗਰੇਜ਼ੀ ਕਿੱਥੋਂ ਸਿੱਖ ਲੂ? ਅਸੀਂ ਇਹ ਵੀ ਬੱਚਿਆਂ ਦੇ ਉੱਪਰ ਜ਼ੋਰ ਪਾਉਂਦੇ ਵੀ ਤੈਨੂੰ ਅੰਗਰੇਜ਼ੀ ਆਉਣੀ ਚਾਹੀਦੀ ਹੈ। ਅੰਗਰੇਜ਼ੀ ਇੱਕ ਭਾਸ਼ਾ ਹੈ, ਇਹ ਕਿਸੇ ਸਿਆਣਪ ਦਾ ਚਿੰਨ੍ਹ ਨਹੀਂ ਗਾ ਵੀ ਜੇ ਕਿਸੇ ਨੂੰ ਅੰਗਰੇਜ਼ੀ ਬੋਲਣੀ ਆਉਂਦੀ ਹੈ ਤਾਂ ਇਹਦਾ ਮਤਲਬ ਇਹ ਨਹੀਂ ਵੀ ਉਹ ਬਹੁਤ ਸਿਆਣਾ ਹੈ ਜਾਂ ਉਹ ਕੀ ਕਹਿ ਸਕਦੇ ਆਪਾਂ ਕਿ ਉਹਨੂੰ ਬਹੁਤ ਜ਼ਿਆਦਾ ਨੌਲੇਜ ਹੈ, ਬਹੁਤ ਜ਼ਿਆਦਾ ਗਿਆਨ ਹੈ। ਅੰਗਰੇਜ਼ੀ ਇੱਕ ਲੈਂਗੁਏਜ ਹੈ। ਮੈਂ ਖੁਦ ਸਾਰੀ ਪੜ੍ਹਾਈ ਅੰਗਰੇਜ਼ੀ ਵਿੱਚ ਕੀਤੀ ਹੈ, ਪਰ ਮੈਨੂੰ ਅੰਗਰੇਜ਼ੀ ਬੋਲਣਾ ਚੰਗਾ ਨਹੀਂ ਲੱਗਦਾ, ਪਰਸਨਲੀ ਮੈਂ ਤੁਹਾਨੂੰ ਕਹਿ ਤਾ।
ਅੰਗਰੇਜ਼ੀ ਬੋਲਦਾ ਮੈਂ, ਐਮ ਐਸ ਸੀ ਵੀ ਅੰਗਰੇਜ਼ੀ 'ਚ ਕੀਤੀ ਹੈ, ਪੀ ਐਚ ਡੀ ਵੀ ਮੇਰੀ ਬੋਟਨੀ ਦੇ ਵਿੱਚ ਆ। ਮੈਂ ਇੰਗਲਿਸ਼ ਦੇ ਵਿੱਚ ਥੀਸਿਸ ਲਿਖਿਆ ਸਾਰਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ। ਮੈਂ ਰਿਸਰਚ ਪੇਪਰ ਵੀ ਇੰਗਲਿਸ਼ 'ਚ ਲਿਖਦਾ, ਕਿਉਂਕਿ ਉਹ ਜਿੱਥੇ ਲੋੜ ਆ ਉਹਦੀ। ਹੁਣ ਜੇ ਮੈਂ ਕਲਾਸ ਵਿੱਚ ਪੜ੍ਹਾਉਣ ਜਾਵਾਂ, ਨੋ ਡਾਊਟ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਉਹਨਾਂ ਦੀ ਕਿਤਾਬ ਅੰਗਰੇਜ਼ੀ 'ਚ ਛਪੀ ਹੈ, ਪਰ ਬੱਚਾ ਪੰਜਾਬੀ 'ਚ ਸਮਝ ਕੇ ਅੰਗਰੇਜ਼ੀ 'ਚ ਨੂੰ ਲਿਖੂਗਾ। ਹੁਣ ਉੱਥੇ ਜਾ ਕੇ ਮੈਂ ਅੰਗਰੇਜ਼ੀ 'ਚ ਬੋਲਣ ਲੱਗ ਜਾ ਤਾਂ ਕੀ ਮੇਰਾ ਵਿਦਿਆਰਥੀ ਸਿੱਖੂਗਾ? ਨਹੀਂ, ਉਹ ਯਾਦ ਕਰੂਗਾ, ਯਾਦ ਕਰੂਗਾ ਤੇ ਲਿਖੂਗਾ। ਜਦੋਂ ਯਾਦ ਕਰੂਗਾ, ਲਿਖੂਗਾ, ਤਾਂ ਉਹਨੂੰ ਸਮਝ ਹੀ ਨਹੀਂ ਆਉਣੀ। ਸਮਝੂਗਾ ਤਾਂ ਜੇਕਰ ਉਹਦੀ ਲੈਵਲ ਤੇ ਜਾ ਕੇ ਅਧਿਆਪਕ ਉਹਨੂੰ ਪੜ੍ਹਾਊਗਾ। ਉਹਦੇ ਨਾਲ ਤਾਂ ਉਹਦੇ ਲੈਵਲ ਦੀਆਂ ਗੱਲਾਂ ਕਰਨੀਆਂ ਪੈਂਦੀਆਂ। ਹੁਣ ਮੈਂ ਸਾਇੰਸ ਦਾ ਅਧਿਆਪਕ ਤੁਹਾਨੂੰ ਇੱਕ ਸੌਖੀ ਜਿਹੀ ਉਦਾਹਰਨ ਦਿੰਦਾ ਹੈ ਕਿ ਜਿਹੜੇ ਪਲਾਂਟਸ ਹੈ, ਇਹਨਾਂ ਦੇ ਵਿੱਚ ਸਟੋਮੈਟਾ ਹੁੰਦਾ ਇੱਕ, ਤਾਂ ਇਹਨੂੰ ਆਪਾਂ ਆਮ ਭਾਸ਼ਾ ਦੇ ਵਿੱਚ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਇਹ ਮੈਸੇਜ ਆਇਆ ਰਾਹੁਲ ਰਾਜਭਰ, ਸਤਿ ਸ਼੍ਰੀ ਅਕਾਲ, ਹੈਲੋ ਸਰ। ਤਾਂ ਉਹਨਾਂ ਨੇ ਸਟੋਮੈਟਾ ਜਿਹੜਾ ਹੁੰਦਾ ਉਹਨੂੰ ਆਮ ਭਾਸ਼ਾ 'ਚ ਜੇ ਆਪਾਂ ਪੜ੍ਹਾਉਣਾ ਹੋਵੇ, ਹੁਣ ਡੈਫੀਨੇਸ਼ਨ ਤਾਂ ਬੱਚੇ ਨੇ ਯਾਦ ਕਰ ਹੀ ਲੈਣੀ ਹੈ, ਪਰ ਉਹਨੂੰ ਪਤਾ ਹੋਵੇ, ਉਹਨੂੰ ਇੱਕ ਸੌਖੇ ਤਰੀਕੇ ਨਾਲ ਆਪਾਂ ਪੜ੍ਹਾ ਸਕਦੇ ਹਾਂ ਕਿ ਜਿਵੇਂ ਆਪਣੇ ਫੇਫੜੇ ਹੁੰਦੇ ਆ, ਉਵੇਂ ਬੂਟਿਆਂ ਦੇ ਵੀ ਫੇਫੜੇ ਹੁੰਦੇ। ਜਦੋਂ ਤੁਸੀਂ ਫੇਫੜੇ ਕਹਿ ਤਾਂ ਬੱਚੇ ਨੂੰ ਉਦੋਂ ਹੀ ਪਤਾ ਲੱਗ ਜਾਣਾ ਜੀ ਸਾਹ ਦੀ ਗੱਲ ਆ ਗਈ, ਵੀ ਅਸੀਂ ਵੀ ਸਾਹ ਲੈਂਦੇ ਹਾਂ, ਤੇ ਇਹਦਾ ਮਤਲਬ ਜਿਹੜੇ ਪੌਦਿਆਂ ਦੇ ਫੇਫੜੇ ਆ ਉਹ ਵੀ ਉਹਨਾਂ ਨੂੰ ਸਾਹ ਲੈਣ ਵਿੱਚ ਹੈਲਪ ਕਰਦੇ ਹੋਣਗੇ। ਤਾਂ ਉਹਦਾ ਨਾਂ ਆਪਾਂ ਦੱਸ ਦੇਣਾ ਸਟੋਮੈਟਾ। ਜੇ ਆਪਾਂ ਉਹਨੂੰ ਸਿੱਧਾ ਜਾ ਕੇ ਅੰਗਰੇਜ਼ੀ ਵਿੱਚ ਲੈਕਚਰ ਦੇਈ ਜਾਈਏ ਤਾਂ ਉਹਨਾਂ ਨਾਲ, ਕਿਉਂਕਿ ਬੱਚੇ ਨੇ ਆਪਦੇ ਲੈਵਲ ਤੇ ਜਾ ਕੇ ਸਾਇੰਸ ਸਿੱਖਣੀ ਹੈ, ਉਹਨੂੰ ਕੇਵਲ ਬੋਲ ਕੇ ਜਾਂ ਲਿਖਾ ਕੇ ਸਾਇੰਸ ਨਹੀਂ ਆ ਸਕਦੀ। ਜਿਵੇਂ ਆਪਾਂ ਇੱਕ ਦਸਵੀਂ ਦਾ ਪ੍ਰਸ਼ਨ ਹੈ ਅੰਗਰੇਜ਼ੀ 'ਚ, ਉਹਨੂੰ ਟਰਾਂਸਪੀਰੇਸ਼ਨ ਕਹਿੰਦੇ ਆ। ਹੁਣ ਜੇ ਬੱਚੇ ਨੂੰ ਉਹ ਸੌਖੇ ਤਰੀਕੇ ਨਾਲ ਸਮਝਾਉਣਾ ਹੋਵੇ ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਬੇਟੇ, ਜਦੋਂ ਆਪਾਂ ਗਰਮੀ 'ਚ ਜਾ ਕੇ ਧੁੱਪੇ ਖੜ੍ਹਦੇ ਹਾਂ ਤਾਂ ਆਪਾਂ ਨੂੰ ਪਸੀਨਾ ਆਉਂਦਾ। ਬੱਚੇ ਨੇ ਕਹਿਣਾ ਹਾਂਜੀ ਆਉਂਦਾ। ਤੇ ਇਹਦਾ ਮਤਲਬ ਉਹਨੂੰ ਆਪਾਂ ਸਮਝਾਉਣਾ ਵੀ ਬੂਟੇ ਨੂੰ ਵੀ ਪਸੀਨਾ ਆਉਂਦਾ, ਕਿਉਂ ਗਰਮੀ ਤਾਂ ਉਹਦੇ ਲਈ ਵੀ ਉਹੀ ਹੈ। ਤਾਂ ਜਿਹੜਾ ਉਹਨੂੰ ਪਸੀਨਾ ਆਉਂਦਾ ਹੈ, ਕਿਉਂਕਿ ਆਪਾਂ ਵੀ ਪਸੀਨਾ ਕੀ ਹੁੰਦਾ, ਆਪਣੇ ਵਾਟਰ ਵੇਪਰਸ ਆਏ ਆ ਜਾਂਦੇ ਆ, ਪਾਣੀ ਦੀਆਂ ਬੂੰਦਾਂ ਆ ਜਾਂਦੀਆਂ। ਤਾਂ ਜਿਹੜੇ ਪੌਦੇ ਹੈ ਉਹ ਵੀ ਪਾਣੀ ਦੀਆਂ ਵੇਪਰਸ ਛੱਡ ਦਿੰਦੇ ਆ, ਉਹਨੂੰ ਟਰਾਂਸਪੀਰੇਸ਼ਨ ਕਹਿੰਦੇ। ਬੱਚਾ ਬੜੇ ਆਸਾਨੀ ਨਾਲ ਸਮਝੂਗਾ। ਜੇ ਇਹੀ ਆਪਾਂ ਉਹਦੇ ਸਾਹਮਣੇ ਅੰਗਰੇਜ਼ੀ 'ਚ ਡੈਫੀਨੇਸ਼ਨ ਬੋਲੀ ਜਾਵਾਂਗੇ ਤਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ, ਇਹਦੇ ਵਿੱਚ ਪੂਰਾ ਯਕੀਨਨ ਹੈ ਕਿ ਉਹਨੂੰ ਸਮਝ ਨਹੀਂ ਆਊਗਾ। ਉਹ ਯਾਦ ਕਰ ਲੂਗਾ ਡੈਫੀਨੇਸ਼ਨ, ਜਾਂ ਉਹਦੀ ਪਰਿਭਾਸ਼ਾ ਜਿਹੜੀ ਹੈ ਉਹ ਯਾਦ ਕਰ ਲੂਗਾ, ਉਹ ਸਮਝੂਗਾ ਨਹੀਂ।
ਸੈੱਲ, ਕਿਉਂਕਿ ਮੈਂ ਬਾਇਓ ਦਾ ਅਧਿਆਪਕ ਹੋਣ ਕਰਕੇ ਮੈਂ ਥੋੜ੍ਹਾ ਜਿਹਾ ਇਹ ਉਦਾਹਰਨਾਂ ਤਾਂ ਦਿੱਤੀਆਂ। ਸੈੱਲ ਸਾਰੇ ਜਾਣਦੇ ਆਪਾਂ ਤੇ ਆਪਣੇ 'ਚ ਸੈੱਲ ਹੁੰਦੇ ਆ। ਨਿੱਕੇ ਜਿਹੇ ਬੱਚੇ ਨੂੰ ਵੀ ਪਤਾ ਹੁੰਦਾ, ਬੇਟੇ ਤੇਰਾ ਪਾਪਾ ਬਿਮਾਰ ਹੋ ਗਏ, ਕਹਿੰਦੇ ਜੀ ਉਹਨਾਂ ਦੇ ਸੈੱਲ ਘੱਟ ਗਏ, ਇਹਦਾ ਮਤਲਬ ਉਹਨੂੰ ਸੈੱਲ ਬਾਰੇ ਪਤਾ ਹੈ। ਪਰ ਜਦੋਂ ਸਕੂਲ 'ਚ ਜਾਂਦਾ, ਉਦੋਂ ਉਹਦੇ ਕੋਲੇ ਹਾਂ ਗੱਲ ਕਰਨ ਦੀ ਬਜਾਏ ਇੱਕ ਕਿਤਾਬ ਖੋਲ੍ਹ ਕੇ ਉਹ ਤੋਂ ਡੈਫੀਨੇਸ਼ਨ ਰੀਡ ਕੀਤੀ ਜਾਂਦੀ ਹੈ, ਤਾਂ ਬੱਚਾ ਕਹਿੰਦਾ ਜੀ ਹਾਂ ਇਹ ਸੈੱਲ ਹੈ। ਤਾਂ ਖੂਨ ਹੈ, ਖੂਨ ਉਹਨੂੰ ਪੁੱਛ ਲਓ ਖੂਨ ਖੂਨ ਕੀ, ਉਹ ਜੀ ਪਾਣੀ ਵਰਗਾ। ਹਾਲਾਂਕਿ ਉਹ ਵੀ ਟਿਸ਼ੂ ਹੈ ਖੂਨ, ਖੂਨ ਦੇ ਵਿੱਚ ਬਹੁਤ ਸਾਰੇ ਸੈੱਲ ਹੁੰਦੇ ਆ। ਜਦੋਂ ਉਹਨੂੰ ਪੁੱਛ ਲਓਗੇ, ਹਾਂਜੀ ਖੂਨ ਦੇ ਵਿੱਚ ਸੈੱਲ ਹੁੰਦੇ ਆ ਜੀ, ਫੇਰ ਹੀ ਸੈੱਲ ਘੱਟ ਗਏ। ਤਾਂ ਇਸ ਤਰ੍ਹਾਂ ਸਾਇੰਸ ਨੂੰ ਆਪਾਂ ਸਮਝਾ ਕੇ, ਹੁਣ ਸੱਤਵੀਂ ਅੱਠਵੀਂ ਤੋਂ ਇੱਕ ਸੈੱਲ ਚੈਪਟਰ ਚੱਲ ਪੈਂਦਾ। ਉਹ ਕਈ ਸਕੂਲਾਂ ਵਿੱਚ ਸੈੱਲ ਬੱਚਿਆਂ ਨੂੰ ਦਿਖਾਇਆ ਹੀ ਨਹੀਂ ਹੁੰਦਾ ਵੀ ਸੈੱਲ ਕੀ ਹੁੰਦਾ। ਪਰ ਜਦੋਂ ਨੌਵੀਂ 'ਚ ਜਾਂਦਾ, ਉਦੋਂ ਫਿਰ ਸੈੱਲ ਆ ਜਾਂਦਾ। ਗਿਆਰ੍ਹਵੀਂ 'ਚ ਜਾਂਦਾ, ਜੇ ਮੈਡੀਕਲ ਰੱਖ ਲਏ ਭੁੱਲ ਭੁਲੇਖੇ, ਤਾਂ ਫਿਰ ਸੈੱਲ ਆ ਜਾਂਦਾ। ਪਰ ਸੈੱਲ ਬੱਚੇ ਨੇ ਕਦੇ ਵੇਖਿਆ ਹੀ ਨਹੀਂ ਹੁੰਦਾ। ਉਹਨੂੰ ਸੈੱਲ ਦਿਖਾਓ, ਉਹਨੂੰ ਪ੍ਰੈਕਟੀਕਲ ਕਰਾਓ। ਪ੍ਰੈਕਟੀਕਲ ਤਾਂ ਹੋਊਗਾ ਜੇਕਰ ਸਾਡਾ ਸਕੂਲ, ਸਾਡਾ ਸਕੂਲ ਦਾ ਮੁਖੀ ਇਹ ਸੋਚੇਗਾ ਕਿ ਅਸੀਂ ਬੱਚਿਆਂ ਨੂੰ ਗਿਆਨ ਦੇਣਾ ਹੈ, ਨੰਬਰ ਵੱਧ ਘੱਟ ਹੋ ਸਕਦੇ। ਪਹਿਲਾ ਕਾਰਨ ਇਹ ਸੀ। ਦੂਜਾ ਕਾਰਨ ਸਾਡੇ ਮਾਤਾ ਪਿਤਾ ਵੀ ਹੈ। ਉਹਨਾਂ ਦੇ ਮਾਈਂਡ ਵਿੱਚ, ਉਹਨਾਂ ਦੇ ਦਿਮਾਗ ਵਿੱਚ ਇੱਕ ਫਿੱਟ ਹੋ ਚੁੱਕਿਆ ਕਿ ਜੇਕਰ ਸਾਡੇ ਬੱਚੇ ਦੇ ਨੰਬਰ ਨੱਬੇ ਨਾ ਆਏ ਤੇ ਇਹਦਾ ਮਤਲਬ ਇਹ ਜ਼ੀਰੋ ਹੈ। ਹੁਣ ਬੱਚੇ ਨੂੰ ਹੋ ਸਕਦਾ ਅੰਗਰੇਜ਼ੀ ਨਾ ਆਉਂਦੀ ਹੋਵੇ, ਬਾਕੀ ਕੰਸੈਪਟ ਬਹੁਤ ਵਧੀਆ ਆਉਂਦਾ ਹੋਵੇ, ਉਹ ਜਿੰਨਾ ਕੁ ਲਿਖਿਆ ਹੁੰਦਾ ਉਨੇ ਕੁ ਨੰਬਰ ਉਹਦੇ ਆ ਜਾਂਦੇ ਹੋਣ, ਕਿਉਂਕਿ ਅੰਗਰੇਜ਼ੀ ਨੇ ਕਿੰਨਾ ਕੁ ਚਿਰ ਚੱਲਣਾ। ਹੌਲੀ ਹੌਲੀ ਬੱਚਾ ਜਦੋਂ ਉਹਦਾ ਪੱਧਰ ਉੱਚਾ ਹੋਊਗਾ, ਅੰਗਰੇਜ਼ੀ ਉਹਨੂੰ ਆ ਜਾਏਗੀ। ਪਰ ਅਸੀਂ ਇਸ ਗੱਲ 'ਤੇ ਫੋਕਸ ਕਰਨ ਦੀ ਬਜਾਏ ਅਸੀਂ ਸਿਰਫ ਇਹੀ ਦੇਖਦੇ ਹਾਂ ਕਿ ਉਹਨੂੰ ਕਿੰਨੀ ਅੰਗਰੇਜ਼ੀ ਆਉਂਦੀ ਹੈ, ਕਿੰਨੇ ਉਹਦੇ ਨੰਬਰ ਆਉਂਦੇ। ਕੁਛ ਸਾਡੇ ਸਕੂਲਾਂ ਵਿੱਚ ਅੱਜ ਕੱਲ੍ਹ ਸਿਸਟਮ ਚੱਲਿਆ, ਅਸੀਂ ਅੱਠਵੀਂ ਤੱਕ ਫੇਲ ਨਹੀਂ ਕਰਨਾ। ਦੋ ਹਜ਼ਾਰ ਨੌ ਦੀ ਨੀਤੀ ਹੈ ਸਰਵ ਸਿੱਖਿਆ ਅਭਿਆਨ ਵਾਲੀ। ਹੁਣ ਜਦ ਬੱਚਾ, ਉਹਦੇ ਵਿੱਚ ਇਹ ਵੀ ਰੂਲ ਹੈ ਵੀ ਜੇਕਰ ਬਾਰਾਂ ਸਾਲ ਦਾ ਬੱਚਾ ਹੋ ਗਿਆ, ਉਹਨੇ ਪੰਜਵੀਂ ਤੋਂ ਬਾਅਦ ਪੜ੍ਹਾਈ ਨਹੀਂ ਕੀਤੀ, ਤਾਂ ਬਾਰਾਂ ਸਾਲ ਦੇ ਹਿਸਾਬ ਨਾਲ ਜਿਹੜੀ ਜਮਾਤ ਦਾ ਉਹਦਾ ਲੈਵਲ ਬਣਦਾ, ਉਹਨੂੰ ਦਾਖਲਾ ਦਿੱਤਾ ਜਾਵੇ। ਸਾਡੇ ਨਾਲ ਇੰਦਰਜੀਤ ਸਿੰਘ ਜੋਧਪੁਰੀ ਜੁੜੇ ਆ। ਸਤਿ ਸ਼੍ਰੀ ਅਕਾਲ ਸਰ। ਇਹ ਵੀ ਵਿਗਿਆਨ ਦੇ ਅਧਿਆਪਕ ਆ, ਬਹੁਤ ਵਧੀਆ ਰੌਣਕਾਂ ਲਾ ਰਹੇ ਆ ਬਰਨਾਲੇ ਵਿਖੇ। ਤਾਂ ਇਹ ਵੀ ਬਹੁਤ ਜਨੂੰਨੀ ਹੈ, ਫਿਜ਼ਿਕਸ ਦੇ ਆ ਇਹ। ਫਿਜ਼ਿਕਸ ਆਮ ਸਕੂਲਾਂ ਵਿੱਚ ਪੜ੍ਹਾਈ ਨਹੀਂ ਜਾਂਦੀ ਚੱਜ ਨਾਲ। ਫਿਜ਼ਿਕਸ ਸਿਰਫ ਰੱਟਾ ਲਾਇਆ ਜਾਂਦਾ, ਯਾਦ ਕੀਤੀ ਜਾਂਦੀ।
ਸੋ ਮੈਂ ਜਿਹੜੀ ਗੱਲ ਕਰ ਰਿਹਾ ਸੀ, ਦੋ ਹਜ਼ਾਰ ਨੌਂ ਦਾ ਜਿਹੜਾ ਫਾਰਮੂਲਾ ਹੈ ਕਿ ਬੱਚੇ ਨੂੰ ਉਹਦੀ ਉਮਰ ਦੇ ਹਿਸਾਬ ਨਾਲ ਜਿਹੜੀ ਜਮਾਤ 'ਚ ਬਣਦਾ ਉਹਨੂੰ ਦਾਖਲਾ ਦਿੱਤਾ ਜਾਵੇ। ਤਾਂ ਤੁਸੀਂ ਸੋਚੋ ਵੀ ਜਿਹੜਾ ਪੰਜਵੀਂ ਜਮਾਤ ਦਾ ਬੱਚਾ ਹੈ, ਜਦੋਂ ਸੱਤਵੀਂ 'ਚ ਆ ਕੇ ਬਹਿ ਗਿਆ, ਉਹ ਕੀ ਕਰੂ? ਮੈਂ ਅਧਿਆਪਕ ਹਾਂ, ਇਸ ਕਰਕੇ ਮੈਨੂੰ ਇਹਨਾਂ ਚੀਜ਼ਾਂ ਬਾਰੇ ਜ਼ਿਆਦਾ ਪਤਾ ਹੈ। ਮੈਨੂੰ ਬੱਚੇ ਮਿਲਦੇ ਹੈ ਜਿਹੜੇ ਵਿਚਾਰੇ ਅੱਠਵੀਂ ਨੌਵੀਂ 'ਚ ਹੁੰਦੇ ਆ, ਪਰ ਉਹਨਾਂ ਨੂੰ ਕੋਈ ਆਮ ਸ਼ਬਦਾਂ ਦਾ ਲਿਖਣਾ ਨਹੀਂ ਆਉਂਦਾ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਇੱਕ ਬੱਚੇ ਨੇ ਪ੍ਰੈਜ਼ੈਂਟ ਲਿਖਿਆ। ਹੁਣ ਪ੍ਰੈਜ਼ੈਂਟ ਉਹਨੇ ਲਿਖਿਆ, ਪਰ ਉਹਨੇ ਲਿਖਿਆ ਜੀ ਨਾਲ ਲਿਖਤਾ ਪ੍ਰੈਜੈਂਟ। ਜੀ ਨੂੰ ਉਹਨੇ ਜੱਜਾ ਸਮਝ ਕੇ P R E pre G E N T gent, present, ਉਹਨੇ ਪ੍ਰੈਜੈਂਟ ਲਿਖਤਾ। ਹੁਣ ਇਹਦੇ ਵਿੱਚ ਕੀ ਕਸੂਰ ਹੋਇਆ ਉਹਦਾ? ਅਧਿਆਪਕ ਦਾ ਵੀ ਕੋਈ ਕਸੂਰ ਨਹੀਂ, ਕਿਉਂਕਿ ਜਦੋਂ ਉਹਨੂੰ ਉੱਪਰੋਂ ਸਰਕਾਰ ਵੱਲੋਂ ਕਿਹਾ ਜਾਂਦਾ ਵੀ ਸੌ ਪਰਸੈਂਟ ਨਤੀਜਾ, ਅਧਿਆਪਕ ਕੀ ਕਰੇ? ਅਸੀਂ ਕਈ ਵਾਰ ਨਾ ਜਿਹੜੇ ਸਰਕਾਰੀ ਅਧਿਆਪਕ ਹੁੰਦੇ ਉਹਨਾਂ ਉੱਪਰ ਉਂਗਲ ਚੁੱਕਣ ਲੱਗੇ ਮਿੰਟ ਮਾਰਦੇ ਆਂ ਕਿ ਉਹ ਪੜ੍ਹਾਉਂਦੇ ਨਹੀਂ। ਨਹੀਂ, ਬਹੁਤ ਮਿਹਨਤੀ ਸਟਾਫ ਹੈ। ਅਸੀਂ ਇੱਕ ਸਕੂਲ ਦੀ ਉਦਾਹਰਨ ਲੈ ਕੇ ਸਾਰੇ ਪੰਜਾਬ ਦਾ ਅੰਦਾਜ਼ਾ ਨਹੀਂ ਲਾ ਸਕਦੇ। ਮੈਂ ਖੁਦ ਸਰਕਾਰੀ ਸਕੂਲ 'ਚ ਪੜ੍ਹਿਆ, ਸਾਡੇ ਇੰਨੇ ਵਧੀਆ ਅਧਿਆਪਕ ਸੀ, ਸਮਰਪਿਤ ਸੀ। ਮੈਂ ਸਮਝਦਾ ਸਾਡਾ ਮਾਂ ਪਿਓ ਵਾਂਗ ਉਹਨਾਂ ਨੇ ਖਿਆਲ ਰੱਖਿਆ, ਸਾਨੂੰ ਪੜ੍ਹਾਇਆ। ਅਸੀਂ ਗਿਆਰ੍ਹਵੀਂ ਜਮਾਤ ਵਿੱਚ ਜਦੋਂ ਮੈਡੀਕਲ ਰੱਖ ਲਿਆ, ਮੈਂ ਦਸਵੀਂ ਤੱਕ ਪੰਜਾਬੀ ਮੀਡੀਅਮ 'ਚ ਸੀ, ਤਾਂ ਸਾਨੂੰ ਜਿਹੜੇ ਅਧਿਆਪਕ ਮਿਲੇ ਫਿਜ਼ਿਕਸ, ਕੈਮਿਸਟਰੀ, biology ਵਾਲੇ, ਉਹਨਾਂ ਨੂੰ ਪਤਾ ਸੀ ਕਿ ਬੱਚੇ ਪੰਜਾਬੀ ਬੈਕਗਰਾਊਂਡ ਦੇ, ਤਾਂ ਉਹਨਾਂ ਨੇ ਸਾਡਾ ਸਪੈਸ਼ਲ ਧਿਆਨ ਦਿੱਤਾ। ਪਰ ਇੱਥੇ ਇੱਕ ਹੋਰ ਗੱਲ ਹੈ, ਕਿਉਂਕਿ ਉਹ ਸਰਕਾਰੀ ਸਕੂਲ ਆ, ਹੁਣ ਵੀ ਉਹਨਾਂ ਸਕੂਲਾਂ ਵਿੱਚ ਜੇ ਅੱਠ ਵਜੇ ਸਕੂਲ ਲੱਗਦਾ ਤਾਂ ਦੋ ਵਜੇ ਛੁੱਟੀ ਹੁੰਦੀ ਹੈ, ਜੇ ਨੌ ਵਜੇ ਲੱਗਦਾ ਤਾਂ ਤਿੰਨ ਵਜੇ ਛੁੱਟੀ ਹੁੰਦੀ ਹੈ। ਤਾਂ ਬਾਇਓ ਦੇ ਹੀ ਦੋ ਦੋ ਤਿੰਨ ਤਿੰਨ ਪੀਰੀਅਡ ਲੱਗ ਜਾਂਦੇ ਹੁੰਦੇ ਸੀ, ਫਿਜ਼ਿਕਸ ਦੇ ਦੋ ਪੀਰੀਅਡ ਲੱਗ ਜਾਣੇ, ਕੈਮਿਸਟਰੀ ਦੇ ਦੋ ਪੀਰੀਅਡ ਲੱਗ ਜਾਣੇ, ਪ੍ਰੈਕਟੀਕਲ ਹੁੰਦਾ ਸੀ। ਪਰ ਸਾਡੇ ਪ੍ਰਾਈਵੇਟ ਸਕੂਲਾਂ ਵਿੱਚ ਪੀਰੀਅਡ ਹੀ ਇੱਕ ਲੱਗਦਾ। ਜਦੋਂ ਇਹ ਪੀਰੀਅਡ ਇੱਕ ਲੱਗਦਾ, ਇੱਕ ਲੱਗਣ ਕਰਕੇ ਉਹ ਫਿਰ ਬੱਚੇ ਗਿਆਨ ਕਿੱਥੋਂ ਲੈਣਗੇ? ਇੱਕ ਪੀਰੀਅਡ 'ਚ ਜਾਂ ਤਾਂ ਪੜ੍ਹੂਗਾ ਜਾਂ ਫਿਰ ਸਮਝੂਗਾ। ਤੇ ਇਸ ਕਰਕੇ ਇਹ ਸਾਰਾ ਰਲ ਮਿਲ ਕੇ ਆਪਣਾ ਨੁਕਸਾਨ ਹੋ ਰਿਹਾ ਹੈ ਕਿ ਬੱਚੇ ਸਾਇੰਸ ਨੂੰ ਪੜ੍ਹਦੇ ਨਹੀਂ, ਸੌਰੀ, ਸਿੱਖਦੇ ਨਹੀਂ, ਪੜ੍ਹਦੇ ਹਨ, ਯਾਦ ਕਰਦੇ ਹਨ। ਬੱਚੇ ਨੂੰ ਤੁਸੀਂ ਪੁੱਛ ਲਓ, ਤੋਤੇ ਵਾਂਗੂ ਸੁਣਾ ਦੂਗਾ ਤੁਹਾਨੂੰ, ਪਰ ਜੇ ਉਹਨੂੰ ਪੁੱਛੋਗੇ ਵੀ ਇਹ ਕਰਕੇ ਦਿਖਾ, ਫਿਰ ਬਹੁਤ ਘੱਟ ਆਉਂਦਾ। ਕਈ ਵਿਦਿਆਰਥੀ ਦਾ ਜਿਹੜਾ ਸਕੂਲ ਹੈ, ਸਕੂਲ ਪੱਧਰ ਵਿੱਚ ਉਹਨਾਂ ਨੂੰ ਗਿਆਨ ਨਾ ਮਿਲਣ ਹੋਣ ਕਾਰਨ ਉਹਨਾਂ ਦਾ ਅੱਗੇ ਜਿਹੜਾ ਗਿਆਨ ਨਹੀਂ ਵੱਧਦਾ।
ਸੋ ਇਸ ਕਰਕੇ ਜਿਹੜੀ ਵਿਗਿਆਨ ਹੈ ਜਾਂ ਜਿਹੜੀ ਸਾਇੰਸ ਹੈ, ਉਹ ਕਰਕੇ ਹੀ ਸਿੱਖੀ ਜਾ ਸਕਦੀ ਹੈ, ਯਾਦ ਨਹੀਂ ਕੀਤੀ ਜਾ ਸਕਦੀ। ਆਪਾਂ ਨੂੰ, ਮੇਰੇ ਅਧਿਆਪਕ ਸਾਥੀਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਆਪਾਂ ਵਿਦਿਆਰਥੀਆਂ ਨੂੰ ਸਿਖਾਈਏ, ਨੰਬਰ ਘੱਟ ਆ ਜਾਣਗੇ ਕੋਈ ਗੱਲ ਨਹੀਂ, ਸਿੱਖੇ। ਵਿਦਿਆਰਥੀ ਨੂੰ ਥੋੜ੍ਹਾ ਜਿਹਾ ਡਰ ਵੀ ਹੋਵੇ ਅਧਿਆਪਕ ਦਾ। ਹੁਣ ਮਾਤਾ ਪਿਤਾ ਦਾ ਵਿਦਿਆਰਥੀਆਂ ਨੂੰ ਡਰ ਹੁੰਦਾ ਨਾ, ਬਾਪੂ ਸਾਰੀ ਦਿਹਾੜੀ ਪਿਸਤੌਲ ਤਾਂ ਨਹੀਂ ਕੱਢੀ ਰੱਖਦਾ, ਪਰ ਉਹਦਾ ਇੱਕ ਝਿਜਕ ਹੁੰਦੀ ਹੈ, ਇੱਕ ਡਰ ਹੁੰਦਾ, ਪਿਆਰ ਵੀ ਕਰਦਾ ਤੇ ਪਰ ਬੱਚਾ ਡਰਦਾ ਵੀ ਹੈ। ਅਧਿਆਪਕ ਵੀ ਉਹੀ ਜਗ੍ਹਾ ਹੈ। ਅਧਿਆਪਕ ਤੁਹਾਨੂੰ, ਜਿਹੜਾ ਅਧਿਆਪਕ ਤੁਹਾਨੂੰ ਜ਼ਿਆਦਾ ਲੜਦਾ, ਇਹਦਾ ਮਤਲਬ ਤੁਹਾਡੀ ਜ਼ਿਆਦਾ ਕੇਅਰ ਕਰਦਾ ਉਹ। ਨਹੀਂ, ਅਧਿਆਪਕ ਨੂੰ ਕੋਈ ਪਰਸਨਲ ਤੁਹਾਡੇ ਡਿਵੈਲਪਮੈਂਟ ਨਾਲ ਬੈਨੀਫਿਟ ਨਹੀਂ ਹੁੰਦਾ। ਇਹ ਵੀ ਕਿਤੇ ਨਾ ਕਿਤੇ ਆਪਾਂ ਵਿਦਿਆਰਥੀਆਂ ਨੂੰ ਸਿਖਾਈਏ ਤਾਂ ਕਿ ਉਹ ਸਾਇੰਸ ਪ੍ਰਤੀ ਸਿੱਖਣ, ਪੜ੍ਹਨ ਨਾ। ਇੱਕ ਹੋਰ ਨੁਕਤਾ ਮੇਰੇ ਸਾਹਮਣੇ ਆਇਆ ਕਿ ਸਾਡੇ ਮਾਪੇ ਕੁਝ ਬੱਚਿਆਂ ਨੂੰ ਉਹਨਾਂ ਦੇ ਦਸਵੀਂ ਦੇ ਨੰਬਰਾਂ ਦੇ ਹਿਸਾਬ ਨਾਲ ਸਾਇੰਸ ਗਰੁੱਪ ਰਖਾ ਦਿੰਦੇ ਆ, ਜੋ ਕਿ ਬਿਲਕੁਲ ਗਲਤ ਹੈ। ਇੱਕ ਬੱਚੇ ਨੂੰ ਹੋ ਸਕਦਾ ਮੈਥ ਬਹੁਤ ਵਧੀਆ ਆਉਂਦਾ ਹੋਵੇ, ਪਰ ਬਾਕੀ ਵਿਸ਼ੇ ਨਾ ਆਉਂਦੇ ਹੋਣ, ਤਾਂ ਅਜਿਹੇ ਬੱਚੇ ਨੂੰ ਇੰਟਰ ਆਰਟਸ ਚੁਣਨਾ ਚਾਹੀਦਾ। ਇੱਕ ਬੱਚੇ ਨੂੰ ਸਾਇੰਸ ਬੜੀ ਵਧੀਆ ਆਉਂਦੀ ਹੈ ਪਰ ਮੈਥ ਨਹੀਂ ਆਉਂਦਾ, ਉਹਨੂੰ ਮੈਡੀਕਲ ਚੁਣਨਾ ਚਾਹੀਦਾ। ਤੇ ਇੱਕ ਬੱਚੇ ਨੂੰ ਮੈਥ ਤੇ ਸਾਇੰਸ ਦੋਵੇਂ ਆਉਂਦੇ ਆ, ਉਹਨੂੰ ਨਾਨ ਮੈਡੀਕਲ ਚੁਣ ਲੈਣਾ ਚਾਹੀਦਾ। ਇਹ ਵੀ ਸਾਨੂੰ ਚੁਣਨ ਮੌਕੇ ਵੀ ਬਹੁਤ ਕੀ ਕਹਿ ਸਕਦੇ ਉਲਝਣ ਹੁੰਦੀ ਹੈ, ਸਾਨੂੰ ਪਤਾ ਹੀ ਨਹੀਂ ਹੁੰਦਾ ਸੀ ਕਿਹੜਾ ਵਿਸ਼ਾ ਚੁਣਨਾ, ਕਿਹੜਾ ਪੜ੍ਹਨਾ। ਸੋ ਇਸ ਕਰਕੇ ਆਪਾਂ ਸਾਇੰਸ ਨੂੰ, ਵਿਗਿਆਨ ਨੂੰ ਸਿੱਖਣਾ ਹੈ, ਯਾਦ ਨਹੀਂ ਕਰਨਾ ਹੈ, ਕਿਉਂਕਿ ਵੱਡੇ ਵੱਡੇ ਵਿਗਿਆਨੀ ਸਾਡੇ ਪੰਜਾਬ ਤੋਂ, ਭਾਰਤ ਤੋਂ ਬਹੁਤ ਪੈਦਾ ਹੋਏ, ਜਿਨ੍ਹਾਂ ਨੇ ਜਿਹੜੀ ਸਾਇੰਸ ਹੈ ਤੇ ਵਿਗਿਆਨ ਹੈ ਉਹ ਸਿੱਖਿਆ, ਯਾਦ ਨਹੀਂ ਕੀਤਾ। ਮੈਨੂੰ ਆਸ ਹੈ ਕਿ ਤੁਹਾਨੂੰ ਮੇਰੀ ਇਹ ਜਾਣਕਾਰੀ ਬਹੁਤ ਪਸੰਦ ਆਈ ਹੋਵੇਗੀ। ਅੱਗੇ ਤੋਂ ਵੀ ਅਜਿਹੇ ਵਿਸ਼ੇ ਲੈ ਕੇ ਹਾਜ਼ਰ ਹੁੰਦਾ ਰਹਾਂਗਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।